ਸਤਿਨਾਮ ਵਾਹਿਗੁਰੂ।
ਇਹ ਸ਼ੌਂਕ ਇੰਨਾ ਕੁ ਹੋ ਗਿਆ ਕਿ ਇੱਕ ਬੱਚਿਆਂ ਦੀ ਟੀਮ ਤਿਆਰ ਕੀਤੀ ਗਈ ਕਿ ਡੇਲੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ, ਤੇ ਫਿਰ ਇੱਕ ਮੈਂਬਰਸ ਦੀ ਵੀ ਸਾਡੀ ਇੱਕ ਟੀਮ ਤਿਆਰ ਹੋ ਗਈ, ਦਸ਼ਮੇਸ਼ ਅਕੈਡਮੀ ਇਸ ਨੂੰ ਨਾਮ ਦਿੱਤਾ ਗਿਆ। ਤੇ ਅੱਜ ਉਹ ਸਾਰੀ ਟੀਮ ਰਲ ਕੇ ਅਸੀਂ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਸਮਰ ਕੈਂਪ, ਬੱਚਿਆਂ ਨੂੰ ਗੁਰਬਾਣੀ ਸਿਖਾਉਂਦੇ ਹਾਂ, ਸਮਰ ਕੈਂਪ ਲਗਾਉਂਦੇ ਹਾਂ। ਇਹ 2 ਜੂਨ ਤੋਂ 12 ਜੂਨ ਤੱਕ ਕੈਂਪ ਲੱਗ ਰਿਹਾ ਹੈ, ਜਿਸ ਵਿੱਚ ਅਸੀਂ ਬੱਚਿਆਂ ਨੂੰ ਗੁਰਬਾਣੀ ਕੰਠ, ਸਭ ਤੋਂ ਪਹਿਲਾਂ ਮੇਨ ਜੋ ਜ਼ਰੂਰਤ ਹੈ ਅੱਜ ਕੱਲ੍ਹ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨਾ, ਅਸੀਂ ਬਾਣੀ ਕੰਠ ਕਰਵਾ ਰਹੇ ਹਾਂ। ਫਿਰ ਅੱਜ ਕੱਲ੍ਹ ਦੇ ਬੱਚੇ ਜਿਸ ਤਰ੍ਹਾਂ ਥੋੜ੍ਹਾ ਮਿਊਜ਼ਿਕ ਦੇ ਨਾਲ ਸਿੱਖਦੇ ਨੇ, ਅੱਜ ਕੱਲ੍ਹ ਦੇ ਬੱਚੇ ਇੰਟਰਸਟ ਚਾਹੁੰਦੇ ਨੇ ਹਰ ਚੀਜ਼ ਦੇ ਵਿੱਚ, ਇੰਜੋਏ ਚਾਹੁੰਦੇ ਨੇ, ਥੋੜ੍ਹਾ ਮਿਊਜ਼ਿਕ ਦੇ ਨਾਲ ਅਸੀਂ ਬੱਚਿਆਂ ਨੂੰ ਪੋਇਮਸ ਕਰਵਾਉਂਦੇ ਹਾਂ ਕਿ ਬੱਚੇ ਖੇਡ ਖੇਡ ਦੇ ਵਿੱਚ ਹੀ ਬਾਣੀ ਦੇ ਨਾਲ ਜੁੜ ਸਕਣ।
ਕਹਿੰਦੇ ਨੇ ਕਿ ਨਾਮ ਜਪਣਾ ਤੇ ਬੰਦਗੀ ਕਰਨ ਦੀ ਕੋਈ ਵੀ ਉਮਰ ਨਹੀਂ ਹੁੰਦੀ ਹੈ, ਤੇ ਜੇਕਰ ਤੁਹਾਨੂੰ ਬਚਪਨ ਤੋਂ ਹੀ ਇਸ ਚੀਜ਼ ਦੇ ਬਾਰੇ ਜਾਗਰੂਕ ਕੀਤਾ ਜਾਵੇ ਤੇ ਉਸ ਚੀਜ਼ ਬਾਰੇ ਪੜ੍ਹਾਇਆ ਜਾਵੇ, ਤਾਂ ਆਉਣ ਵਾਲੇ ਭਵਿੱਖ ਲਈ ਤੁਹਾਡੀਆਂ ਹਰ ਮੁਸ਼ਕਿਲਾਂ ਦਾ ਜਿਹੜਾ ਇੱਕ ਸੋਲਿਊਸ਼ਨ ਹੈ, ਉਹ ਤੁਹਾਨੂੰ ਮਿਲ ਜਾਂਦਾ ਹੈ। ਸੋ ਅੱਜ ਅਸੀਂ ਕਲਗੀਧਰ ਗੁਰਦੁਆਰੇ ਸਾਹਿਬ ਪਹੁੰਚੇ ਹਾਂ, ਜਿੱਥੇ ਇੱਥੇ ਦਸ਼ਮੇਸ਼ ਅਕੈਡਮੀ ਵੱਲੋਂ ਇੱਕ ਸਮਰ ਕੈਂਪ ਲਗਾਇਆ ਜਾ ਰਿਹਾ ਤੇ ਕਾਫੀ ਬੱਚੇ, ਕਰੀਬਨ 200 ਬੱਚਿਆਂ ਨੂੰ ਇਹਨਾਂ ਵੱਲੋਂ ਸਿੱਖਿਆ ਦਿੱਤੀ ਜਾ ਰਹੀ ਹੈ। ਤੇ ਉਹ ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ।
ਮੇਰਾ ਨਾਮ ਜੋਤ ਸਰੂਪ ਸਿੰਘ ਹੈ।
ਮੇਰਾ ਨਾਮ ਹਰਨੀਤ ਸਿੰਘ ਹੈ।
ਮੇਰਾ ਨਾਮ ਪ੍ਰਭਨੂਰ ਸਿੰਘ ਹੈ।
ਮੇਰਾ ਨਾਮ ਦਸਮਜੋਤ ਸਿੰਘ ਹੈ। ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਮੇਰਾ ਨਾਮ ਗੁਰਫਤਿਹ ਸਿੰਘ ਹੈ। ਮੇਰਾ ਨਾਮ ਦਿਵਰਾਜ ਸਿੰਘ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ
ਕਵਿਤਾ ਦਾ ਸਿਰਲੇਖ ਹੈ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖੀਏ ਤੂੰ ਜਾਨ ਤੋਂ ਪਿਆਰੀ ਖਾਲਸਾ। ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖੀਏ ਤੂੰ ਜਾਨ ਤੋਂ ਪਿਆਰੀ ਖਾਲਸਾ। ਇਹ ਪ੍ਰਤੀਕ ਪਾਤਸ਼ਾਹੀ ਸ਼ਾਨ ਦਾ, ਇਹ ਪ੍ਰਤੀਕ ਪਾਤਸ਼ਾਹੀ ਸ਼ਾਨ ਦਾ, ਜੱਗ ਵਿੱਚ ਤੇਰੀ ਵੱਖਰੀ ਪਹਿਚਾਨ ਦਾ, ਜੱਗ ਵਿੱਚ ਤੇਰੀ ਵੱਖਰੀ ਪਹਿਚਾਨ ਦਾ। ਦਿੱਖ ਤੇਰੀ ਇਸ ਦੀ ਸ਼ਿੰਗਾਰੀ ਖਾਲਸਾ, ਦਿੱਖ ਤੇਰੀ ਇਸ ਦੀ ਸ਼ਿੰਗਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ। ਸਜਾਵੇ ਦਸਤਾਰ ਸਿਰ ਤੇ, ਜਦ ਤੂੰ ਸਜਾਵੇ ਦਸਤਾਰ ਸਿਰ ਤੇ, ਬਾਜਾਂ ਵਾਲਾ ਦਿੰਦਾ ਏ ਪਿਆਰ ਸਿਰ ਤੇ, ਬਾਜਾਂ ਵਾਲਾ ਦਿੰਦਾ ਏ ਪਿਆਰ ਸਿਰ ਤੇ। ਝੜ ਜਾਂਦੀ ਨਾਮ ਦੀ ਖੁਮਾਰੀ ਖਾਲਸਾ, ਝੜ ਜਾਂਦੀ ਨਾਮ ਦੀ ਖੁਮਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਊੜਾ ਊਤ ਗੁਰੂ ਦੇ ਨਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ, ਈੜੀ ਇਸ਼ਨਾ ਕਾਲਜਾ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ, ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ, ਕੱਕਾ ਕੱਕੇ ਫਤਿਹ ਵੀ ਬੁਲਾਓ ਸਭ ਨੂੰ, ਕੱਕਾ ਕੱਕੇ ਨਾਲ ਕੇ ਸਾਧੂ ਸਵਾਲ ਹੈ, ਕੱਕਾ ਖੁਸ਼ੀ ਖੁਸ਼ੀ ਮਨ ਦਾ ਸਤਾਲ ਹੈ, ਕੱਕਾ ਗੁਰਬਾਣੀ ਪੜ੍ਹ ਕੇ ਵਿਚਾਰ ਲੈ, ਕੱਕਾ ਕੱਲ ਨਾ ਕਮਾਈ ਸਦਾ ਕੰਮ ਆਉਂਦੀ ਹੈ, ਰੰਗਾਂ ਰੰਗਾਂ ਦਾ ਪ੍ਰੇਮ ਬਾਣੀ ਰੰਗ ਲਾਉਂਦੀ ਹੈ, ਚੱਚਾ ਚਿੰਕਨ ਕਰੇਮ ਬਾਣੀ ਰੰਗ ਲਾਉਂਦੀ ਹੈ। ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਚੱਚਾ ਛੋਟੀ ਛੋਟੀ ਗੱਲ ਤੇ ਨਾ ਲੜੀਏ, ਚੱਚਾ ਜੀਵਨ ਪਿਆਰ ਵਾਲਾ ਕਰੀਏ, ਚੱਚਾ ਝੂਠ ਤੇ ਫਰੇਬ ਕਦੇ ਵੀ ਨਾ ਕਰੀਏ, ਸੁੰਚਲ ਗੁਣਾਂ ਨਾਲ ਭਰੀਏ। ਮੈਂ ਟਹਿਲੇ ਤੇ ਸੇਵਾ ਚੋਂ ਕਮਾਉਂਦੇ ਨੇ, ਤੇ ਤੇ ਉਕਰਾਂ ਖਾਓ ਸੁੱਖ ਪਾਉਂਦੇ ਨੇ, ਤੇ ਟਿੱਕਿਆਂ ਨੂੰ ਚੁੱਕ ਕੇ ਉਠਾਉਂਦੇ ਨੇ, ਤੇ ਟਿੱਕਿਆਂ ਦੀਆਂ ਕਲਾਰਾ ਹੀ ਚਾਹੀਦਾ, ਤੇ ਤਾਂ ਪਾਣੀ ਵਿੱਚ ਸ਼ੁਕਰ ਬਣਾਈਦਾ, ਪਾਣੀ ਵਿੱਚ ਸ਼ੁਕਰ ਬਣਾਈਦਾ। ਤੇ ਵਾਹਿਗੁਰੂ ਤੇਰੇ ਅੰਗ ਸੰਗ ਹੈ, ਤਤਾ ਚਿੰਤਾ ਕਾ ਰੰਗ ਹੈ, ਤਤਾ ਤੇਗ ਤੇ ਗੁਣਿਆਂ ਦੀ ਤੰਗ ਹੈ, ਤਤਾ ਧਿਆਨ ਨਾਲ ਬੋਲਦਾ ਉਹ ਚਿੱਤ ਜਾਂਦਾ ਹੈ, ਤਤਾ ਨਾ ਨਾ ਦਾ ਦੁੱਖ ਖਾਂਦਾ ਹੈ, ਨਾ ਨਾ ਚੋਟੀ ਦਾ ਸਾਰਾ ਦੁੱਖ ਖਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਰ ਕੈਂਪ ਪਹਿਲੇ ਦਿਨ ਤੋਂ ਹੀ ਸ਼ੁਰੂ ਕੀਤਾ ਹੋਇਆ ਹੈ ਤੇ ਮੇਰਾ ਬਹੁਤ ਵਧੀਆ ਲੱਗਿਆ। ਮੈਂ ਗੁਰਸਿੱਖੀ ਨਾਲ ਹੋਰ ਜੁੜੀ ਤੇ ਇੱਥੇ ਬੱਚਿਆਂ ਨੂੰ ਕਵਿਤਾਵਾਂ, ਐਕਟੀਵਿਟੀਜ਼, ਪਾਠ ਸਭ ਸਿਖਾਇਆ ਜਾਂਦਾ ਹੈ। ਸਵੇਰੇ ਇੱਕ ਜਪਜੀ ਸਾਹਿਬ ਆਪਾਂ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਪੋਇਮਸ ਵੀ ਕਰਦੇ ਹਾਂ। ਇੱਥੇ ਗੁਰਸਿੱਖੀ ਨਾਲ ਬਹੁਤ ਸਾਨੂੰ ਵਧੀਆ ਕਰਾਇਆ ਜਾਂਦਾ ਤੇ ਸਭ ਨੂੰ ਜੁੜਨਾ ਚਾਹੀਦਾ ਇਸ ਕੈਂਪ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸੰਗਤ ਸਿੰਘ, ਇਹ ਅਕੈਡਮੀ ਨਾਲ ਬਹੁਤ ਸਾਲ ਤੋਂ ਹੈਗਾ। ਇੱਧਰ ਤਬਲਾ ਸਿਖਾਉਂਦੇ ਹਨ, ਹਾਰਮੋਨੀਅਮ ਸਿਖਾਉਂਦੇ ਹਨ, ਬਹੁਤ ਸਾਰੀ ਸਿੱਖੀ ਦੀ ਦਾਤ ਬਖਸ਼ਦੇ ਹਨ ਸਾਨੂੰ। ਇੱਧਰ ਬਹੁਤ ਸਾਰੀ ਗੁਰਮਤਿ ਪੋਇਮਸ ਹੁੰਦੀਆਂ ਹੈ। ਇੱਥੇ ਹਾਰਮੋਨੀਅਮ ਵੀ ਸਿਖਾਉਂਦੇ ਹਨ। ਇੱਥੇ ਸਵੇਰੇ ਜੂਨ ਦੇ ਮਹੀਨੇ ਵਿੱਚ ਸਮਰ ਕੈਂਪ ਵੀ ਲੱਗਦਾ ਹੈ ਕਲਗੀਧਰ ਗੁਰਦੁਆਰੇ ਵਿੱਚ, ਜਿੱਥੇ ਬਹੁਤ ਸਾਰੀ ਸਾਨੂੰ ਸਿੱਖੀ ਦੀ ਪੋਇਮਸ ਵੀ ਕਰਾਉਂਦੇ ਹਨ ਅਤੇ ਜਪਜੀ ਸਾਹਿਬ ਦਾ ਪਾਠ ਵੀ ਕਰਵਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਦਸ਼ਮੇਸ਼ ਅਕੈਡਮੀ ਦੇ ਅਸੀਂ ਸਾਰੇ ਮੈਂਬਰ ਅੱਜ ਆਪ ਜੀ ਅੱਗੇ ਮੌਜੂਦ ਹਾਂ। ਦਸ਼ਮੇਸ਼ ਅਕੈਡਮੀ ਜੋ ਕਿ ਫੀਲਡਗੰਜ ਦੇ ਵਿੱਚ ਬਹੁਤ ਪੁਰਾਣੀ ਅਕੈਡਮੀ ਹੈ। ਇੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਵੱਧ ਤੋਂ ਵੱਧ ਜੋੜਿਆ ਜਾਂਦਾ ਹੈ। ਬੱਚਿਆਂ ਨੂੰ ਹਾਰਮੋਨੀਅਮ, ਤਬਲੇ ਦੀ ਸਿਖਲਾਈ, ਬੱਚਿਆਂ ਨੂੰ ਸਿੱਖੀ ਦੇ ਨਾਲ ਪੋਇਮਸ, ਬੱਚਿਆਂ ਨੂੰ ਕੰਪੀਟੀਸ਼ਨ ਤਿਆਰ ਕਰਵਾਏ ਜਾਂਦੇ ਹਨ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਕੰਪੀਟੀਸ਼ਨ ਵਿੱਚ ਤਿਆਰ ਕਰਕੇ ਭੇਜਿਆ ਜਾਂਦਾ ਹੈ ਅਤੇ ਜਿੱਥੇ ਸਾਡੇ ਬੱਚੇ ਜਾ ਕੇ ਵੱਧ ਤੋਂ ਵੱਧ ਇਨਾਮ ਲੈ ਕੇ ਪ੍ਰਾਪਤ ਹਾਸਲ ਕਰਦੇ ਹਨ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਗੁਰਜੀਤ ਮੈਡਮ, ਜੋ ਕਿ ਦਸ਼ਮੇਸ਼ ਅਕੈਡਮੀ ਦੇ ਚੇਅਰਮੈਨ ਹਨ, ਉਹਨਾਂ ਦੇ ਨਾਲ ਸਾਨੂੰ ਜੋੜਿਆ ਹੈ ਅਤੇ ਅਸੀਂ ਉਹਨਾਂ ਦੇ ਨਾਲ ਆਪ ਅਸੀਂ ਜੁੜ ਕੇ ਅਸੀਂ ਆਪ ਵੀ ਸਿੱਖੀ ਸਰੂਪ ਦੇ ਨਾਲ ਜੁੜ ਸਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਹਾਂਜੀ, ਵਧੀਆ ਜੀ।
ਮੈਮ, ਕਹਿੰਦੇ ਨੇ ਜਿਹੜੇ ਬੱਚਿਆਂ ਨੂੰ ਇੱਕ ਬੰਦਗੀ ਨਾਲ ਜੋੜਨਾ ਇੱਕ ਬਹੁਤ ਹੀ ਮਹਾਨ ਪੁੰਨ ਦਾ ਕੰਮ ਹੁੰਦਾ ਹੈ ਤੇ ਬੱਚਿਆਂ ਨੂੰ ਇਸ ਛੋਟੀ ਛੋਟੀ ਉਮਰਾਂ ਦੇ ਵਿੱਚ ਇੰਨਾ ਕੁਝ ਸਿਖਾਉਣਾ, ਸਿੱਖੀ ਬਾਰੇ ਉਹਨਾਂ ਨੂੰ ਜਾਗਰੂਕ ਕਰਨਾ, ਇਹ ਥੋਟ ਪ੍ਰੋਸੈਸ ਤੁਹਾਨੂੰ ਕਿਵੇਂ ਆਇਆ?
ਇਹ ਸ਼ੌਂਕ ਬਚਪਨ ਤੋਂ ਹੀ ਸੀ ਜੀ। ਜਿਸ ਟਾਈਮ ਮੈਂ I think 10th ਜਾਂ ਪਲੱਸ 1 ਵਿੱਚ ਸੀ, ਘਰ ਦੇ ਸਾਹਮਣੇ ਹੀ ਆਪਣਾ ਗੁਰਦੁਆਰਾ ਸਾਹਿਬ ਨਵਾਂ ਬਣਿਆ ਸੀ ਤੇ ਉਸ ਟਾਈਮ ਤੇ ਉੱਥੇ ਕਾਫੀ ਜ਼ਰੂਰਤ ਸੀਗੀ ਕਿ ਮਤਲਬ ਕਿ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਪਾਠ ਨਹੀਂ ਸੀ ਆਉਂਦਾ ਤੇ ਫਿਰ ਆਪਣੇ ਪੇਰੈਂਟਸ ਦੇ ਸਹਿਯੋਗ ਦੇ ਨਾਲ ਉੱਥੇ ਬੱਚਿਆਂ ਨੂੰ ਅਸੀਂ ਜੋੜਦੇ ਸੀ, ਲੇਡੀਜ਼ ਨੂੰ ਵੀ ਬਾਣੀ ਨਾਲ, ਕੀਰਤਨ ਨਾਲ ਜੋੜਦੇ ਸੀ ਤੇ ਉੱਥੋਂ ਹੀ ਸ਼ੌਂਕ ਪੈਦਾ ਹੋਇਆ। ਤੇ ਫਿਰ ਮੈਰਿਜ ਤੋਂ ਬਾਅਦ ਵੀ ਇੱਕ ਮਤਲਬ ਇਹ ਸ਼ੌਂਕ ਇੰਨਾ ਕੁ ਹੋ ਗਿਆ ਕਿ ਇੱਕ ਬੱਚਿਆਂ ਦੀ ਟੀਮ ਤਿਆਰ ਕੀਤੀ ਗਈ ਕਿ ਡੇਲੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਤੇ ਫਿਰ ਇੱਕ ਮੈਂਬਰਸ ਦੀ ਵੀ ਸਾਡੀ ਇੱਕ ਟੀਮ ਤਿਆਰ ਹੋ ਗਈ, ਦਸ਼ਮੇਸ਼ ਅਕੈਡਮੀ ਇਸ ਨੂੰ ਨਾਮ ਦਿੱਤਾ ਗਿਆ ਤੇ ਅੱਜ ਉਹ ਸਾਰੀ ਟੀਮ ਰਲ ਕੇ ਅਸੀਂ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਸਮਰ ਕੈਂਪ ਬੱਚਿਆਂ ਨੂੰ ਗੁਰਬਾਣੀ ਸਿਖਾਉਂਦੇ ਹਾਂ, ਸਮਰ ਕੈਂਪ ਲਗਾਉਂਦੇ ਹਾਂ। ਤੇ ਹੋਰ ਵੀ ਮਤਲਬ ਕਿ ਇਸ ਵਕਤ ਸਾਡਾ 12ਵਾਂ ਸਾਲਾਨਾ ਕੈਂਪ ਚੱਲ ਰਿਹਾ, ਸਮਰ ਕੈਂਪ, ਜੋ ਕਿ ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਿੰਘ ਸਭਾ ਵਿਖੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅਸੀਂ ਲਗਾ ਰਹੇ ਹਾਂ। ਇਹ 2 ਜੂਨ ਤੋਂ 12 ਜੂਨ ਤੱਕ ਕੈਂਪ ਲੱਗ ਰਿਹਾ ਹੈ, ਜਿਸ ਵਿੱਚ ਅਸੀਂ ਬੱਚਿਆਂ ਨੂੰ ਗੁਰਬਾਣੀ ਕੰਠ, ਸਭ ਤੋਂ ਪਹਿਲਾਂ ਮੇਨ ਜੋ ਜ਼ਰੂਰਤ ਹੈ ਅੱਜ ਕੱਲ੍ਹ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨਾ, ਅਸੀਂ ਬਾਣੀ ਕੰਠ ਕਰਵਾ ਰਹੇ ਹਾਂ। ਫਿਰ ਅੱਜ ਕੱਲ੍ਹ ਦੇ ਬੱਚੇ ਜਿਸ ਤਰ੍ਹਾਂ ਥੋੜ੍ਹਾ ਮਿਊਜ਼ਿਕ ਦੇ ਨਾਲ ਸਿੱਖਦੇ ਨੇ, ਅੱਜ ਕੱਲ੍ਹ ਦੇ ਬੱਚੇ ਇੰਟਰਸਟ ਚਾਹੁੰਦੇ ਨੇ ਹਰ ਚੀਜ਼ ਦੇ ਵਿੱਚ, ਇੰਜੋਏ ਚਾਹੁੰਦੇ ਨੇ, ਥੋੜ੍ਹਾ ਮਿਊਜ਼ਿਕ ਦੇ ਨਾਲ ਅਸੀਂ ਬੱਚਿਆਂ ਨੂੰ ਪੋਇਮਸ ਕਰਵਾਉਂਦੇ ਹਾਂ ਕਿ ਬੱਚੇ ਖੇਡ ਖੇਡ ਦੇ ਵਿੱਚ ਹੀ ਬਾਣੀ ਦੇ ਨਾਲ ਜੁੜ ਸਕਣ।
ਮੈਮ, ਕਹਿੰਦੇ ਨੇ ਕਿ ਜਦੋਂ ਤੁਹਾਡੇ ਕੋਲ ਹਰ ਤਰੀਕੇ ਦਾ ਬੱਚਾ ਆਉਂਦਾ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਦਾ, ਤੇ ਤੁਹਾਡੇ ਤੱਕ ਹਜੇ ਤੱਕ ਕਿੰਨੇ ਬੱਚੇ ਆਏ ਹੋਏ ਨੇ?
ਇਸ ਟਾਈਮ ਸਾਡੇ ਕੋਲ 200 ਤੋਂ ਉੱਪਰ ਬੱਚੇ ਹੋ ਚੁੱਕੇ ਨੇ ਕੈਂਪ ਦੇ ਵਿੱਚ ਤੇ ਹੋਰ ਵੀ ਬੱਚੇ ਡੇਲੀ, ਮਤਲਬ ਰਜਿਸਟ੍ਰੇਸ਼ਨ ਹੋ ਰਹੀ ਹੈ, ਡੇਲੀ ਆ ਰਹੇ ਨੇ ਬੱਚੇ।
ਜਿਹੜਾ ਇਹ ਰਜਿਸਟ੍ਰੇਸ਼ਨ ਹੈ, ਜਿਹੜੀ ਇਹ ਸਮਰ ਕੈਂਪ ਦੀ ਰਜਿਸਟ੍ਰੇਸ਼ਨ ਹੈ, ਉਹ ਕੀ ਮਤਲਬ ਉਹਦੀ ਕੋਸਟਿੰਗ ਕੀ ਰਹਿੰਦੀ ਹੈ?
ਇੱਕ ਨਾਮ ਮਾਤਰ ਜੀ ਅਸੀਂ 100 ਰੁਪਏ ਬੱਚੇ ਦੀ ਫੀਸ ਰੱਖੀ ਹੋਈ ਹੈ, ਤਾਂ ਕਿ ਬੱਚੇ ਨੂੰ, ਪੇਰੈਂਟਸ ਨੂੰ ਵੀ ਇੱਕ ਡਰ ਹੁੰਦਾ ਹੈ ਕਿ ਅਸੀਂ ਬੱਚੇ ਨੂੰ ਫੀਸ ਭਰੀ ਹੈ ਤੇ ਅਸੀਂ ਬੱਚੇ ਨੂੰ ਰੋਜ਼ਾਨਾ ਭੇਜਣਾ ਹੈ, ਇਸ ਕਰਕੇ ਰੱਖੀ ਗਈ ਹੈ। ਤੇ ਇਸੇ ਫੀਸ ਦੇ ਨਾਲ ਹੀ ਅਸੀਂ ਅੱਗੋਂ ਬੱਚਿਆਂ ਨੂੰ, ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਸਨਮਾਨ ਦਿੱਤਾ, ਲਾਸਟ ਦੇ ਬੱਚਿਆਂ ਨੂੰ ਸਨਮਾਨ ਦਿੱਤਾ ਜਾਵੇ।
ਮੈਮ, ਜਿਵੇਂ ਕਿ ਕਈ ਇਲਾਕਿਆਂ 'ਚ ਅਸੀਂ ਦੇਖਦੇ ਹਾਂ ਕਿ ਪੰਜਾਬੀ ਸੱਭਿਆਚਾਰ ਸਾਡਾ ਲੁਕਦਾ ਜਾ ਰਿਹਾ, ਖਤਮ ਹੁੰਦਾ ਜਾ ਰਿਹਾ ਹੈ, ਤਾਂ ਕੀ ਇਹਦੇ ਪਿੱਛੇ ਦਾ ਕਾਰਨ ਇੱਕ ਇਹ ਵੀ ਹੈ ਕਿ ਤੁਸੀਂ ਜਿਹੜਾ ਇਹ ਕੈਂਪ ਰਖਵਾਇਆ ਤੇ ਬੱਚੇ ਆ ਰਹੇ ਹੈ ਤੇ ਬੱਚੇ ਜੁੜ ਰਹੇ ਨਾਮ ਦੇ ਨਾਲ, ਬੰਦਗੀ ਕਰ ਰਹੇ ਨੇ, ਨਾਮ ਜਪ ਰਹੇ ਨੇ, ਕੀ ਇਹਦੇ ਪਿੱਛੇ ਦਾ ਕਾਰਨ ਇਹ ਵੀ ਹੈ?
ਹਾਂਜੀ, ਮੇਨ ਮੋਟਿਵ ਦੇਖੋ ਇਹ ਹੈ ਕਿ ਬੱਚਿਆਂ ਨੂੰ ਪਹਿਲਾਂ ਤਾਂ ਪੰਜਾਬੀ ਨਾਲ, ਬੱਚੇ ਹੁਣ ਸਾਡੇ ਕੋਲ ਆਉਂਦੇ ਨੇ, ਪਹਿਲਾਂ ਤਾਂ ਪਹਿਲੇ ਦਿਨ ਹੀ ਬੱਚੇ ਹਿੰਦੀ 'ਚ ਬੋਲਦੇ ਨੇ। ਜਿਹੜੀ ਸਾਡੀ ਪੰਜਾਬ, ਠੀਕ ਹੈ, ਹਿੰਦੀ ਸਾਡੀ ਮਾਤਰ ਭਾਸ਼ਾ, ਉਹ ਵੀ ਜ਼ਰੂਰੀ ਹੈ, ਪਰ ਜਿੱਥੇ ਪੰਜਾਬੀ ਸਾਡੀ ਮਾਂ ਬੋਲੀ ਹੈ, ਉਹ ਵੀ ਸਾਡੇ ਬੱਚਿਆਂ ਨੂੰ ਆਉਣੀ ਚਾਹੀਦੀ ਹੈ। ਬੱਚੇ ਘਰ ਵਿੱਚ, ਸਾਡੀ ਕੋਸ਼ਿਸ਼ ਹੈ ਕਿ ਬੱਚੇ ਘਰ ਵਿੱਚ ਆਪਣੀ ਮਾਂ ਬੋਲੀ ਬੋਲਣ, ਤੇ ਜਦੋਂ ਅਸੀਂ ਇੱਥੇ ਬੱਚੇ ਸਾਡੇ ਕੋਲ ਆਉਂਦਾ ਹੈ, ਅਸੀਂ ਉਹਨਾਂ ਨੂੰ ਪੰਜਾਬੀ ਬੋਲਣੀ ਸਿਖਾਉਂਦੇ ਕਿ ਬੇਟਾ ਨਹੀਂ, ਪੰਜਾਬੀ ਵਿੱਚ ਗੱਲ ਕਰਨੀ ਹੈ। ਉਹਨਾਂ ਨੂੰ ਪੰਜਾਬੀ ਦੇ ਵਿੱਚ ਅਸੀਂ ਬੋਲਦੇ ਹਾਂ, ਅਸੀਂ ਬੱਚਿਆਂ ਨੂੰ ਕੁਝ ਸਿਖਾਉਂਦੇ ਹਾਂ, ਤਾਂ ਉਹ ਵੀ ਅੱਗੋਂ ਪੰਜਾਬੀ 'ਚ ਗੱਲ ਕਰਦੇ ਨੇ ਤੇ ਸਾਡਾ ਮੋਟਿਵ ਇਸ ਤਰ੍ਹਾਂ ਕੰਪਲੀਟ ਹੁੰਦਾ ਹੈ ਕਿ ਇਹ ਸਾਡੇ ਬੱਚੇ ਬਾਣੀ ਨਾਲ, ਪੰਜਾਬੀ ਦੇ ਨਾਲ ਜੁੜ ਰਹੇ ਨੇ।
ਮੈਮ, ਜਿਹੜੀ ਤੁਹਾਡੀ ਰਿਕੁਆਇਰਮੈਂਟਸ ਹੁੰਦੀਆਂ, ਜਿੱਦਾਂ ਟੀਚਰਸ ਦੀ ਰਿਕੁਆਇਰਮੈਂਟਸ ਹੈ ਜਾਂ ਤੁਹਾਡੀ ਕੋਈ ਵੀ ਅੱਗੇ ਜਿਹੜੇ ਬੱਚਿਆਂ ਨੂੰ ਤੁਸੀਂ ਸਟੱਫ ਪ੍ਰੋਵਾਈਡ ਕਰਵਾਉਂਦੇ ਹੋ, ਉਹ ਤੁਸੀਂ ਕਿੱਦਾਂ ਮਤਲਬ ਮੈਨੇਜ ਕਰਦੇ ਹੋ?
ਇਹ ਸਾਡੀ, ਤੁਹਾਨੂੰ ਦੱਸਿਆ ਕਿ ਸਾਡੀ ਅਕੈਡਮੀ ਦੀ ਇੱਕ 20 ਮੈਂਬਰਸ ਦੀ ਇੱਕ ਟੀਮ ਬਣੀ ਹੋਈ ਹੈ ਤੇ ਇਹ ਸਾਰੇ ਮੈਂਬਰ ਕੋਈ ਉਹ ਨਹੀਂ ਹੈ ਕਿ ਕੋਈ ਪੇਡ ਮੈਂਬਰ ਨਹੀਂ ਹੈ, ਸਾਰੇ ਫ੍ਰੀ ਸੇਵਾ ਆਪਣੇ, ਸਾਰੇ ਹਾਊਸ ਵਾਈਫਸ ਨੇ, ਆਪਣਾ ਕੁਝ ਮੈਂਬਰਸ ਮਤਲਬ ਕਿ ਟੀਚਰਸ ਵੀ ਨੇ, ਇਹ ਸਾਰੇ ਫ੍ਰੀ ਸੇਵਾ ਕਰ ਰਹੇ ਨੇ ਤੇ ਸਭ ਦਾ ਹੀ ਬਹੁਤ ਸਾਥ ਮਿਲਦਾ ਮੈਨੂੰ। ਇਹ ਅੱਜ ਤੋਂ ਨਹੀਂ, ਅੱਜ ਤੋਂ ਪਿਛਲੇ 10 ਸਾਲਾਂ ਤੋਂ ਸਾਰੇ ਹੀ ਮੈਂਬਰਸ ਦਾ ਬਹੁਤ ਸਾਥ ਮਿਲਦਾ ਹੈ ਕਿ ਸਾਰੇ ਹੀ ਮੈਂਬਰਸ, ਕੋਈ ਵੀ ਅਸੀਂ ਕੈਂਪ ਲਗਾਉਂਦੇ ਹਾਂ ਜਾਂ ਕੋਈ ਵੀ ਅਸੀਂ ਸਮਾਗਮ ਕਰਦੇ ਹਾਂ, ਇਹ ਸਾਰੇ ਮੈਂਬਰਸ ਦੇ ਮਤਲਬ ਸਾਥ ਦੇ ਨਾਲ ਹੀ ਅਸੀਂ ਇੱਥੇ ਕਰ ਸਕਦੇ ਹਾਂ ਜੀ।
ਮੈਮ, ਇਸ ਗੁਰਦੁਆਰੇ ਦੇ ਵਿੱਚ, ਕਲਗੀਧਰ ਗੁਰਦੁਆਰੇ ਦੇ ਵਿੱਚ ਤੁਹਾਡੇ ਕੈਂਪ ਨੂੰ ਕਿੰਨਾ ਟਾਈਮ ਹੋ ਗਿਆ ਲੱਗਦੇ ਹੋਏ ਲਗਾਤਾਰ?
ਅਸੀਂ ਪਿਛਲੇ 2-3 ਸਾਲਾਂ ਤੋਂ ਅਸੀਂ ਆਪਣਾ ਗੁਰਦੁਆਰਾ ਭਗਤ ਚੇਤਰਾਮ ਜੀ ਵਿਖੇ ਵੀ ਕੈਂਪ ਲਗਾਇਆ ਹੈ ਤੇ ਹੁਣ ਪਿਛਲੇ 2-3 ਸਾਲਾਂ ਤੋਂ ਸਾਡਾ ਆਪਣਾ ਗੁਰਦੁਆਰਾ ਕਲਗੀਧਰ ਸਿੰਘ ਸਭਾ ਵਿਖੇ ਲੱਗ ਰਿਹਾ ਤੇ ਸਾਨੂੰ ਪ੍ਰਬੰਧਕ ਕਮੇਟੀ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ ਬੱਚਿਆਂ ਦਾ, ਮਤਲਬ ਕਿ ਹਰ ਚੀਜ਼ ਦੀ ਸਾਨੂੰ ਸਹੂਲਤ ਮਿਲਦੀ ਹੈ ਇੱਥੇ ਬੱਚਿਆਂ ਨੂੰ। ਦੇਖੋ, ਗਰਮੀ ਹੈ, ਕੂਲਰ ਪ੍ਰੋਵਾਈਡ ਹੁੰਦੇ ਨੇ, ਪੱਖੇ ਪ੍ਰੋਵਾਈਡ ਹੁੰਦੇ ਨੇ, ਹੋਰ ਪਾਣੀ, ਹਰ ਚੀਜ਼ ਦੀ ਮਤਲਬ ਜੋ ਸਾਨੂੰ ਸਹੂਲਤ ਦੀ ਜ਼ਰੂਰਤ ਹੁੰਦੀ ਹੈ, ਅਸੀਂ ਮੈਨੇਜਮੈਂਟ ਕਮੇਟੀ ਨੂੰ ਕਹਿੰਦੇ ਹਾਂ ਤੇ ਸਾਡੀ ਉਹ ਸਹੂਲਤ ਪੂਰੀ ਹੁੰਦੀ ਹੈ ਜੀ।
ਜਦੋਂ ਬੱਚੇ ਆਉਂਦੇ ਨੇ ਨਾ, ਦੇਖੋ, ਕਿਸੇ ਵੀ ਬੱਚੇ ਦਾ ਇਸ ਚੀਜ਼ 'ਚ ਇੰਟਰਸਟ ਨਹੀਂ ਹੁੰਦਾ, ਪਰ ਅਸੀਂ ਉਸ ਬੱਚੇ ਨੂੰ ਪਹਿਲੇ ਇੱਕ ਹਫ਼ਤਾ ਜਿਵੇਂ ਕਹਿ ਲਓ ਕਿ ਉਹਨਾਂ ਨੂੰ ਬਸ ਖੇਡ ਖੇਡ ਦੇ ਵਿੱਚ ਹੀ ਅਸੀਂ, ਬੱਚਾ ਖੇਲ ਰਿਹਾ ਸੀ, ਉਹਨੂੰ ਨਾਲ ਨਾਲ ਅਸੀਂ ਬਾਣੀ ਕਰਵਾਉਂਦੇ, ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਵਾਉਂਦੇ ਹਾਂ, ਉਹਨੂੰ ਹੌਲੀ ਹੌਲੀ ਉਸ ਚੀਜ਼ ਵੱਲ ਇੰਟਰਸਟ ਬਣਦਾ ਜਾਂਦਾ। ਤੇ ਪਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਿ ਬੱਚੇ ਦਾ ਹੁਣ ਸਾਡੇ ਕੋਲ ਜਿਹੜੇ ਬੱਚੇ ਡੇਲੀ ਅਕੈਡਮੀ, ਦਸ਼ਮੇਸ਼ ਅਕੈਡਮੀ ਆਪਣੀ ਕੁੱਚਾ ਹਰਨਾਮਦਾਸ ਫੀਲਡਗੰਜ ਵਿੱਚ ਸਾਡੀ ਅਕੈਡਮੀ ਹੈ, ਜਿੱਥੇ ਡੇਲੀ ਬੱਚਿਆਂ ਦੀ ਕਲਾਸ ਲੱਗਦੀ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਇੰਨੀ ਹੈ ਕਿ ਉਹ ਬੱਚਿਆਂ ਨੂੰ ਇੰਨਾ ਸ਼ੌਂਕ ਹੈ ਕਿ ਬੱਚੇ ਘਰ ਵਿੱਚ ਵੀ ਆਪਣਾ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਨੇ ਤੇ ਉਹਨਾਂ ਨੂੰ ਸਾਨੂੰ ਕਹਿਣਾ ਨਹੀਂ ਪੈਂਦਾ ਕਿ ਬੱਚੇ ਪਾਠ ਕਰਕੇ ਆਣਾ। ਉਹ ਪੇਰੈਂਟਸ ਨੂੰ ਵੀ ਸ਼ੌਂਕ ਹੁੰਦਾ ਤੇ ਬੱਚਿਆਂ ਨੂੰ ਵੀ ਸ਼ੌਂਕ ਹੁੰਦਾ ਕਿ ਅਸੀਂ ਆਪੇ ਹੀ ਬਾਣੀ ਪੜ੍ਹਨੀ ਹੈ।
ਮੈਮ, ਜਿੱਦਾਂ ਅੱਜ ਅਸੀਂ ਦੇਖ ਸਕਦੇ ਹਾਂ ਕਿ ਅੱਜ ਸਾਡੀ ਜਿਹੜੀ ਜੂਨ ਹੈ, ਜੂਨ ਦਾ ਮਹੀਨਾ ਹੁਣ 8 ਜਾਂ 9 ਦੇ ਤਰੀਕ ਦੇ ਮਤਲਬ ਚੱਲਣ ਵਾਲਾ ਹੈ, ਤੇ ਤੁਹਾਡਾ ਜਿਹੜਾ ਕੈਂਪ ਹੈ ਉਹ ਕਿੰਨੀ ਦੇਰ ਤੱਕ ਚੱਲੇਗਾ? ਤੇ ਇਹ ਜੇ ਮੰਨ ਲਓ ਹੁਣ ਤੁਹਾਡੇ ਕੋਲ ਕੋਈ ਰਜਿਸਟ੍ਰੇਸ਼ਨ ਆਉਂਦੀ ਹੈ, ਐਕਟਿਵ ਰਜਿਸਟ੍ਰੇਸ਼ਨ ਆਉਂਦੀ, ਤੁਸੀਂ ਉਹਨੂੰ ਰਜਿਸਟਰਡ ਕਰ ਲਓਗੇ ਆਪਣੇ ਕੋਲ?
ਹਾਂਜੀ, ਜ਼ਰੂਰ ਕਰਾਂਗੇ ਜੀ। ਵੈਸੇ ਤਾਂ ਸਾਡਾ ਕੈਂਪ 12 ਜੂਨ ਨੂੰ ਇਹਦੀ ਸਮਾਪਤੀ ਹੈ। ਅਸੀਂ ਅਖੀਰ 12 ਜੂਨ ਨੂੰ ਇੱਕ ਕੀਰਤਨ ਸਮਾਗਮ ਕਰਾਂਗੇ, ਜਿਸ ਵਿੱਚ ਸਾਰੇ ਬੱਚਿਆਂ ਨੂੰ ਇੱਕ ਸਨਮਾਨ ਦਿੱਤੇ ਜਾਣਗੇ। ਤੇ ਰਜਿਸਟ੍ਰੇਸ਼ਨ ਅਸੀਂ ਬੰਦ ਨਹੀਂ ਕਰਦੇ। ਕੋਸ਼ਿਸ਼ ਹੁੰਦੀ ਹੈ ਕਿ ਹਰ ਬੱਚਾ, ਕਈ ਵਾਰੀ ਪੇਰੈਂਟਸ ਆ ਕੇ ਕਹਿੰਦੇ ਨੇ ਜੀ ਸਾਨੂੰ ਨਹੀਂ ਪਤਾ ਚੱਲਿਆ, ਸਾਨੂੰ ਅੱਜ ਕੱਲ੍ਹ ਵਿੱਚ ਹੀ ਪਤਾ ਚੱਲਿਆ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰ ਬੱਚੇ ਦੀ ਰਜਿਸਟ੍ਰੇਸ਼ਨ ਕਰਦੇ ਹਾਂ ਕਿ ਬੱਚਾ ਚਾਹੇ 2 ਦਿਨ ਵੀ ਆਇਆ, ਉਹ ਕੁਛ ਨਾ ਕੁਛ ਲਾਹਾ ਲੈ ਕੇ ਜਾਏਗਾ, ਉਹਦਾ ਕੋਈ ਨਾ ਕੋਈ ਬੈਨੀਫਿਟ ਇੱਥੇ ਆਉਣ ਦਾ ਹੋਏਗਾ ਜੀ। ਪੇਰੈਂਟਸ ਨੂੰ ਵੀ ਦੱਸਣਾ ਚਾਹਾਂਗੀ ਕਿ ਸਾਡੀ ਦਸ਼ਮੇਸ਼ ਅਕੈਡਮੀ ਕੁੱਚਾ ਹਰਨਾਮਦਾਸ ਫੀਲਡਗੰਜ ਵਿਖੇ ਹੈ, ਜਿਸ ਵਿੱਚ 3 ਸਾਲ ਤੋਂ ਲੈ ਕੇ 16 ਸਾਲ ਤੱਕ ਦੇ ਬੱਚੇ ਆਉਂਦੇ ਹਨ ਜੀ, ਜਿੱਥੇ ਬੱਚਿਆਂ ਨੂੰ ਹਾਰਮੋਨੀਅਮ ਦੀ ਸਿਖਲਾਈ ਦਿੱਤੀ ਜਾਂਦੀ ਹੈ, ਤਬਲੇ ਦੀ ਸਿਖਲਾਈ ਦਿੱਤੀ ਜਾਂਦੀ ਹੈ ਤੇ ਛੋਟੇ ਬੱਚਿਆਂ ਨੂੰ ਅਸੀਂ ਗੁਰਬਾਣੀ ਦੇ ਨਾਲ, ਗੁਰਬਾਣੀ ਕੰਠ, ਬੱਚਿਆਂ ਨੂੰ ਛੋਟੇ ਛੋਟੇ ਪੋਇਮਸ ਦੇ ਨਾਲ ਜੋੜਦੇ ਹਾਂ ਤਾਂ ਕਿ ਬੱਚੇ ਸਾਡੇ ਸਿੱਖ ਇਤਿਹਾਸ ਬਾਰੇ ਜਾਣੂ ਹੋ ਸਕਣ, ਸਾਡੇ ਗੁਰੂ ਸਾਹਿਬਾਨਾਂ ਨੇ ਜੋ ਸ਼ਹੀਦੀਆਂ ਦਿੱਤੀਆਂ ਨੇ, ਇਹ ਸਭ ਇਤਿਹਾਸ ਦੇ ਬਾਰੇ ਬੱਚੇ ਜਾਣੂ ਹੋ ਸਕਣ। ਇਸ ਲਈ ਰੋਜ਼ਾਨਾ ਕਲਾਸ ਲੱਗਦੀ ਹੈ ਸ਼ਾਮ 7 ਤੋਂ 8:30 ਵਜੇ ਤੱਕ। ਸੋ ਕੋਸ਼ਿਸ਼ ਹੈ ਕਿ ਆਪ ਜੀ ਵੀ ਆਪਣੇ ਬੱਚਿਆਂ ਨੂੰ ਇਸ ਅਕੈਡਮੀ ਦੇ ਵਿੱਚ ਜ਼ਰੂਰ ਭੇਜੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਲ ਮੰਤਰ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਆਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਅਸੀਂ ਗੱਲਬਾਤ ਕੀਤੀ ਬੱਚਿਆਂ ਨਾਲ, ਇਸ ਦੇ ਨਾਲ ਹੀ ਅਸੀਂ ਦਸ਼ਮੇਸ਼ ਅਕੈਡਮੀ ਦੇ ਮੈਡਮ ਨਾਲ ਵੀ ਗੱਲ ਕੀਤੀ, ਜਿਨ੍ਹਾਂ ਨੇ ਇਸ ਪੂਰੇ ਇਨੀਸ਼ੀਏਟ ਨੂੰ ਅੱਗੇ ਪ੍ਰੋਸੈਸ ਕਰਨ ਲਈ, ਇੱਕ ਸਕਸੈਸਫੁਲ ਬਣਾਉਣ ਲਈ ਆਪਣੀ ਪੂਰੀ ਜੀ ਜਾਨ ਲਗਾਤੀ ਹੈ। ਕਹਿੰਦੇ ਨੇ ਕਿ ਜਦੋਂ ਇੱਕ ਬੱਚੇ ਨੂੰ, ਜਦੋਂ ਇੱਕ ਬਜ਼ੁਰਗ ਨੂੰ ਵੀ ਬੰਦਗੀ ਨਾਲ ਜੋੜਦੇ ਨੇ ਨਾ, ਤਾਂ ਉਹਦੇ ਪਿੱਛੇ ਜਿਹੜਾ ਪੁੰਨ ਹੈ ਨਾ, ਜਿਹੜਾ ਭਗਵਾਨ ਸਾਨੂੰ ਉਸ ਚੀਜ਼ ਦਾ ਪੁੰਨ ਦਿੰਦਾ, ਉਹ ਬਹੁਤ ਹੀ ਵੱਡਾ ਹੁੰਦਾ ਹੈ। ਸੋ ਅੱਜ ਸਾਨੂੰ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਲੋਕਾਂ ਨੂੰ ਤੇ ਬੱਚਿਆਂ ਨੂੰ ਮੇਰਾ ਇਹੀ ਕਹਿਣਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਆਪਣੇ ਸਮਰ ਕੈਂਪਸ ਬਜਾਏ ਮਤਲਬ ਕਹਿੰਦੇ ਨੇ ਨਾ ਕਿ ਕਈ ਲੋਕ ਜਾਂਦੇ ਨੇ ਹਿਮਾਚਲ ਘੁੰਮਣ, ਕਈ ਜਾਂਦੇ ਨੇ, ਕਈ ਸਵਿਟਜ਼ਰਲੈਂਡ, ਕਈ ਕਿਤੇ। ਮੇਰਾ ਕਹਿਣਾ ਲੋਕਾਂ ਨੂੰ ਇਹ ਹੈ ਤੇ ਮੇਰੇ ਬੱਚਿਆਂ ਨੂੰ ਵੀ ਇਹੀ ਕਹਿਣਾ ਹੈ ਕਿ ਤੁਹਾਨੂੰ ਇੱਥੇ ਗੁਰਦੁਆਰੇ ਸਾਹਿਬ ਦੇ ਵਿੱਚ ਆ ਕੇ ਆਪਣਾ ਸਮਰ ਕੈਂਪ ਜੁਆਇਨ ਕਰਨਾ ਚਾਹੀਦਾ ਹੈ, ਤੁਹਾਨੂੰ ਨਾਮ ਜਪਣਾ ਚਾਹੀਦਾ, ਤੁਹਾਨੂੰ ਬੰਦਗੀ ਕਰਨੀ ਚਾਹੀਦੀ ਹੈ, ਕਿਉਂਕਿ ਇਸ ਤੋਂ ਵੱਡੀ ਕੋਈ ਇਸ ਦੁਨੀਆ ਦੇ ਵਿੱਚ ਸ਼ਕਤੀ ਨਹੀਂ ਹੈ ਜਿਹਨੇ ਤੁਹਾਨੂੰ ਅੱਗੇ ਲੈ ਕੇ ਜਾਣਾ ਹੈ। ਸੋ ਧੰਨਵਾਦ, ਇਦਾਂ ਹੀ ਦੇਖਦੇ ਰਹੋ city home news.